ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਜੀ ਦਾ Gurbani with Vichar channel ਤੇ ਜੀ ਆਇਆਂ ਨੂੰ, ਬਹੁਤ ਨਿੱਘਾ ਸਵਾਗਤ ਹੈ ਜੀ।
ਹਾਂਜੀ, ਸਾਰੀ ਸੰਗਤ ਨੂੰ ਪਿਆਰ ਭਰੀ ਫਤਿਹ।
ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ barah maha ਬਾਣੀ ਦੀ ਜਿਹੜੀ ਲੜੀਵਾਰ ਵਿਚਾਰ ਹੈ, ਉਸ ਨੂੰ ਅੱਗੇ ਤੋਰ ਰਹੇ ਹਾਂ।
ਹਾਂਜੀ, barah maha manjh, guru arjan dev ji ਦੀ ਪਾਵਨ ਰਚਨਾ, ਤੇ ਅੱਜ ਆਪਾਂ ਮਤਲਬ ਕੱਤਕ ਮਹੀਨੇ ਤੇ ਵਿਚਾਰ ਕਰਨੀ ਹੈ।
ਬਿਲਕੁਲ। ਪਿਛਲੀ ਵਾਰ ਆਪਾਂ ਅੱਸੂ ਮਹੀਨੇ ਦੇ ਸ਼ਲੋਕ ਨੂੰ ਸਮਝਿਆ ਸੀ। ਥੋੜਾ ਯਾਦ ਕਰਾਈਏ ਤਾਂ ਗੱਲ ਹੋਈ ਸੀ ਪ੍ਰੇਮ ਦੇ ਉਮਾਹ ਦੀ।
ਹਾਂਜੀ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਵੀ ਉਹ ਜਿਹੜੀ ਤਾਂਘ ਹੈ, ਉਹ ਤਾਂਘ ਪਹਿਲਾ ਕਦਮ ਹੈ, ਪਹਿਲਾ ਆਡੰਬਰ ਹੈ ਪਰਮਾਤਮਾ ਰੂਪੀ ਸਰਦਰੁੱਤ ਯਾਨੀ ਸ਼ਾਂਤੀ ਪਾਣ ਲਈ।
ਹਾਂ, ਉਹ ਪਹਿਲਾ ਉਪਰਾਲਾ ਸੀ ਤੇ ਹੁਣ ਕੱਤਕ ਦਾ ਮਹੀਨਾ ਇਹ ਦੂਜਾ ਉਪਰਾਲਾ ਲੈ ਕੇ ਆ ਰਿਹਾ।
ਸਹੀ ਗੱਲ ਹੈ, ਇਹ ਅਗਲਾ ਕਦਮ ਹੈ, ਜਿਵੇਂ ਤੁਸੀਂ ਕਿਹਾ, ਦੂਜਾ ਉਪਰਾਲਾ। ਆਓ ਫਿਰ ਪਹਿਲਾਂ ਗੁਰੂ ਸਾਹਿਬ ਦੇ ਪਾਵਨ ਬਚਨ ਸਰਵਣ ਕਰੀਏ, ਫਿਰ ਇਸ ਦੀ ਵਿਚਾਰ ਕਰਦੇ ਹਾਂ।
ਜੀ। ਕਤਿਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ ਲਗਨ ਜਨਮ ਵਿਜੋਗ, ਖਿਨ ਮਹਿ ਕੋੜੇ ਹੋਏ ਗਏ ਜਿਤਰੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੇ ਕਿਸ ਥੈ ਰੋਵਹਿ ਰੋਜ਼, ਕੀਤਾ ਕੁਛ ਨ ਹੋਵਈ ਲਿਖਿਆ ਧੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭੂ ਮਿਲੇ ਤਾਂ ਉਤਰੇ ਹੀ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ।
ਪਹਿਲੀ ਤੁਕ ਹੀ ਕਤਿਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ। ਬਿਲਕੁਲ ਸਿੱਧਾ ਸੁਨੇਹਾ। ਅੱਸੂ 'ਚ ਪ੍ਰੇਮ ਦੀ ਗੱਲ ਸੀ, ਇੱਥੇ ਕਰਮਾਂ ਦੀ। ਤਾਂ ਮਤਲਬ ਪ੍ਰੇਮ ਤੋਂ ਬਾਅਦ ਕਰਮਾਂ ਤੇ ਜ਼ੋਰ ਆ ਗਿਆ।
ਹਾਂਜੀ, ਬਿਲਕੁਲ, ਇਹ ਜੁੜਿਆ ਹੋਇਆ ਹੈ। ਗੁਰੂ ਸਾਹਿਬ ਸਮਝਾ ਰਹੇ ਨੇ ਕਿ ਜੇ ਕੱਤਕ ਦੇ ਇਸ ਸੁਹਾਵਣੇ ਮੌਸਮ ਵਿੱਚ ਵੀ ਮਨ ਦੁਖੀ ਹੈ, ਰੱਬ ਤੋਂ ਵਿਛੋੜਾ ਮਹਿਸੂਸ ਹੋ ਰਿਹਾ, ਤਾਂ ਕਾਰਨ ਬਾਹਰ ਨਹੀਂ ਲੱਭਣਾ।
ਹੂੰ ਹੂੰ
ਕਾਰਨ ਆਪਣੇ ਅੰਦਰ ਹੈ, ਆਪਣੇ ਕੀਤੇ ਕਰਮ ਹਨ। ਇਸ ਲਈ ਕਿਸੇ ਹੋਰ ਨੂੰ ਦੋਸ਼ ਦੇਣਾ ਮਤਲਬ ਕਿ ਠੀਕ ਨਹੀਂ, ਯੋਗ ਨਹੀਂ ਹੈ। ਹੁਣ ਵੇਲਾ ਹੈ ਆਪਣੇ ਅਮਲਾਂ ਨੂੰ ਦੇਖਣ ਦਾ।
ਅੱਛਾ, ਤੇ ਕਰਮ ਕਮਾਵਣੇ, ਇਸ ਦਾ ਮਤਲਬ ਸਿਰਫ ਰੋਜ਼ ਦੇ ਕੰਮ ਹੀ ਨੇ ਜਾਂ ਇਸ ਦਾ ਕੋਈ ਗਹਿਰਾ ਅਰਥ ਵੀ ਹੈ? ਜਿਵੇਂ ਆਪਾਂ ਪੜ੍ਹਦੇ ਹਾਂ, ਕਰਮੀ ਆਪੋ ਆਪਣੀ।
ਹਾਂਜੀ, ਕੇ ਨੇੜੇ ਕੇ ਦੂਰ ਤੇ ਜਿਹਾ ਬੀਜੈ ਸੋ ਲੁਣੇ, ਕਰਮਾ ਸੰਦਣਾ ਖੇਤ। ਦੇਖੋ ਜੀ, ਦੋਵੇਂ ਪਹਿਲੂ ਨੇ। ਸਾਡੇ ਰੋਜ਼ ਦੇ ਕੰਮ, ਸਾਡੀ ਸੋਚਣੀ, ਸਾਡੇ ਬੋਲ, ਇਹ ਸਭ ਕਰਮ ਹੀ ਨੇ।
ਹਾਂਜੀ।
ਪਰ ਗੁਰਮਤਿ ਦੇ ਹਿਸਾਬ ਨਾਲ ਅਧਿਆਤਮਿਕ ਪੱਖੋਂ ਕਰਮ ਕਮਾਉਣੇ ਦਾ ਮਤਲਬ ਹੈ ਉਹ ਕਰਮ ਕਰਨੇ ਜਿਹੜੇ ਗੁਰੂ ਨੂੰ ਭਾਉਂਦੇ ਨੇ, ਜਿਹੜੇ ਰੱਬ ਦੇ ਨੇੜੇ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਦੁੱਖਾਂ ਦਾ ਕਾਰਨ ਉਹ ਕਰਮ ਨੇ ਜੋ ਸਾਨੂੰ ਰੱਬ ਤੋਂ ਦੂਰ ਕਰਦੇ ਨੇ। ਇਸ ਲਈ ਕਿਸੇ ਹੋਰ ਨੂੰ ਦੋਸ਼ ਨਹੀਂ ਦੇਣਾ।
ਤੇ ਅਗਲੀ ਤੁਕ ਇਸੇ ਗੱਲ ਨੂੰ ਹੋਰ ਸਪਸ਼ਟ ਕਰਦੀ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ।
ਇਹ ਤਾਂ ਬਹੁਤ ਵੱਡੀ ਗੱਲ ਲੱਗਦੀ ਹੈ ਕਿ ਸਾਰੇ ਹੀ ਰੋਗਾਂ ਦਾ ਕਾਰਨ ਰੱਬ ਨੂੰ ਭੁੱਲ ਜਾਣਾ ਹੈ।
ਬਿਲਕੁਲ, ਸਭੇ ਰੋਗ ਕਿਹਾ ਹੈ ਗੁਰੂ ਸਾਹਿਬ ਨੇ। ਇਸ ਵਿੱਚ ਸਿਰਫ ਕੀ ਕਹਿੰਦੇ ਨੇ ਸਰੀਰ ਦੇ ਰੋਗ ਨਹੀਂ, ਹਾਂਜੀ, ਮਨ ਦੇ ਰੋਗ ਵੀ ਨੇ।
ਮਾਨਸਿਕ ਵੀ।
ਚਿੰਤਾ, ਡਰ, ਹਉਮੈ, ਕਾਮ, ਕ੍ਰੋਧ, ਲੋਭ, ਮੋਹ, ਇਹ ਸਾਰੇ।
ਜਦੋਂ ਜੀਵ ਪਰਮਾਤਮਾ ਨੂੰ ਭੁੱਲ ਜਾਂਦਾ, ਮਤਲਬ ਆਪਣੇ ਅਸਲੇ ਨਾਲੋਂ ਟੁੱਟ ਜਾਂਦਾ, ਤਾਂ ਗੁਣਾਂ ਦੀ ਥਾਂ ਅਵਗੁਣ ਆ ਜਾਂਦੇ ਨੇ।
ਅੱਛਾ।
ਤੇ ਇਹੀ ਅਵਗੁਣ ਫਿਰ ਤਨ ਨੂੰ ਵੀ ਤੇ ਮਨ ਨੂੰ ਵੀ, ਦੋਵਾਂ ਨੂੰ ਰੋਗੀ ਕਰ ਦਿੰਦੇ ਨੇ।
ਜਿਵੇਂ ਆਪਾਂ ਬਾਣੀ 'ਚ ਪੜ੍ਹਦੇ ਹਾਂ, ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਸੋ ਅਸਲ ਖੇਡ ਤਾਂ ਰੱਬੀ ਯਾਦ ਤੋਂ ਟੁੱਟਣ ਦੀ ਹੈ।
ਤੇ ਜਦੋਂ ਕੋਈ ਇਸ ਤਰ੍ਹਾਂ ਟੁੱਟ ਜਾਂਦਾ, ਬੇਮੁਖ ਹੋ ਜਾਂਦਾ, ਵੇਮੁਖ ਹੋਏ RAM ਤੇ ਲਗਨ ਜਨਮ ਵਿਜੋਗ, ਤਾਂ ਫਿਰ ਇਹ ਵਿਛੋੜਾ ਮਤਲਬ ਜਨਮਾਂ ਤੱਕ ਚੱਲਦਾ। ਜਨਮ ਵਿਜੋਗ ਦਾ ਇਹੀ ਮਤਲਬ ਹੋਇਆ।
ਹਾਂ, ਵਿਮੁਖ ਮਤਲਬ ਮੁਖ ਮੋੜ ਲੈਣਾ। ਜਦੋਂ ਜੀਵ ਰੱਬ ਵੱਲ ਪਿੱਠ ਕਰ ਲੈਂਦਾ, ਮਾਇਆ ਵੱਲ ਮੂੰਹ ਕਰ ਲੈਂਦਾ, ਤਾਂ ਇਹ ਵਿਛੋੜਾ ਫਿਰ ਇੱਕ ਜਨਮ ਦਾ ਨਹੀਂ ਰਹਿੰਦਾ, ਇਹ ਜਨਮਾਂ ਜਨਮਾਂ ਦਾ ਕੀ ਕਹਿੰਦੇ ਨੇ ਇੱਕ ਚੱਕਰ ਬਣ ਜਾਂਦਾ, ਭਟਕਣਾ ਪੈਂਦੀ ਹੈ।
ਅੱਛਾ ਜੀ।
ਬਾਬਾ ਕਬੀਰ ਜੀ ਦਾ ਬਚਨ ਹੈ ਨਾ ਕਿ ਚਕਵੀ ਰਾਤ ਨੂੰ ਵਿਛੁੜ ਕੇ ਸਵੇਰੇ ਮਿਲ ਜਾਂਦੀ ਹੈ, ਪਰ ਜੋ ਨਰ ਵਿਛੁਰੇ RAM ਸਿਉ, ਨਾ ਦਿਨ ਮਿਲੇ ਨਾ ਰਾਤ। ਉਹਦਾ ਮਿਲਾਪ ਬਹੁਤ ਮੁਸ਼ਕਿਲ ਹੋ ਜਾਂਦਾ।
ਤੇ ਇਹ ਬੇਮੁਖਤਾ ਆਮ ਤੌਰ ਤੇ ਹੁੰਦੀ ਕਿਉਂ ਹੈ? ਸ਼ਾਇਦ ਅਗਲੀ ਤੁਕ 'ਚ ਇਸ਼ਾਰਾ ਹੈ, ਖਿਨ ਮਹਿ ਕੌੜੇ ਹੋ ਗਏ ਜਿਤੜੇ ਮਾਇਆ ਭੋਗ, ਦੁਨਿਆਵੀ ਚੀਜ਼ਾਂ ਕਰਕੇ।
ਬਿਲਕੁਲ ਸਹੀ ਫੜਿਆ। ਆਮ ਤੌਰ ਤੇ ਇਹੀ ਹੁੰਦਾ ਹੈ। ਜਿਨ੍ਹਾਂ ਦੁਨਿਆਵੀ ਪਦਾਰਥਾਂ, ਸੁੱਖਾਂ, ਮਾਇਆ ਭੋਗ ਪਿੱਛੇ ਲੱਗ ਕੇ ਰੱਬ ਨੂੰ ਭੁਲਾਇਆ ਸੀ, ਉਹਨਾਂ ਦੀ ਅਸਲੀਅਤ ਕੀ ਹੈ? ਉਹ ਖਿੰਨ ਮੈਂ ਕੌੜੇ ਹੋ ਜਾਂਦੇ ਨੇ, ਪਲ ਵਿੱਚ ਹੀ ਕੌੜੇ। ਜਿਵੇਂ ਕੋਈ ਔਖ ਆਈ, ਬੁਢੇਪਾ ਆਇਆ ਜਾਂ ਮੌਤ ਨੇੜੇ ਦਿਸੀ, ਤਾਂ ਇਹੀ ਭੋਗ ਜਿਨ੍ਹਾਂ ਲਈ ਜਾਨ ਮਾਰੀ ਸੀ, ਉਹ ਬਿਸਵਾਦੇ ਲੱਗਣ ਲੱਗ ਪੈਂਦੇ ਨੇ, ਦੁਖਦਾਈ ਹੋ ਜਾਂਦੇ ਨੇ।
ਹਾਂਜੀ, ਫਿਰ ਉਹ ਸੁੱਖ ਨਹੀਂ ਦਿੰਦੇ।
ਨਹੀਂ, ਉਹ ਸਥਾਈ ਸੁੱਖ ਹੈ ਹੀ ਨਹੀਂ। ਗੁਰਬਾਣੀ ਦਾ ਸਿਧਾਂਤ ਹੈ ਨਾ, ਦੁੱਖ ਦਾਰੂ ਸੁਖ ਰੋਗ ਪਿਆ। ਜਦੋਂ ਸੁੱਖ ਵਿੱਚ ਰੱਬ ਭੁੱਲ ਗਿਆ ਤਾਂ ਉਹ ਸੁਖੀ ਰੋਗ ਬਣ ਗਿਆ।
ਵਾਹ।
ਤੇ ਜਦੋਂ ਇਹ ਹਾਲਤ ਬਣਦੀ ਹੈ, ਭੋਗ ਕੌੜੇ ਹੋ ਗਏ, ਕਰਮਾਂ ਦਾ ਫਲ ਸਾਹਮਣੇ ਆ ਗਿਆ, ਉਦੋਂ ਤਾਂ ਬੰਦਾ ਬੜਾ ਬੇਵਸ ਮਹਿਸੂਸ ਕਰਦਾ ਹੋਵੇਗਾ।
ਹਾਂਜੀ, ਅਗਲੀਆਂ ਤੁਕਾਂ ਹੀ ਬੇਵਸੀ ਦੱਸ ਰਹੀਆਂ ਨੇ। ਵਿੱਚ ਨਾ ਕੋਈ ਕਰ ਸਕੇ ਕਿਸ ਥੈਂ ਰੋਵੇਂ ਰੋਜ।
ਕੀਤਾ ਕਿਛ ਨ ਹੋਵਈ ਲਿਖਿਆ ਧੁਰ ਸੰਜੋਗ।
ਮਤਲਬ ਕੋਈ ਮਦਦ ਨਹੀਂ ਕਰ ਸਕਦਾ ਫਿਰ।
ਨਹੀਂ, ਜਦੋਂ ਕਰਮਾਂ ਦਾ ਹਿਸਾਬ ਭੁਗਤਣ ਦਾ ਵੇਲਾ ਆਉਂਦਾ, ਕੋਈ ਵਿਚੋਲਾ, ਕੋਈ ਸਿਫਾਰਸ਼ੀ ਕੰਮ ਨਹੀਂ ਆਉਂਦਾ। ਵਿੱਚ ਨਾ ਕੋਈ ਕਰ ਸਕੇ, ਫਿਰ ਰੋਜ਼ ਕਿਸ ਅੱਗੇ ਰੋਈਏ, ਕਿਸ ਥੈ ਰੋਵਹਿ ਰੋਜ। ਕਿਉਂਕਿ ਉਸ ਵੇਲੇ ਜੀਵ ਦੇ ਆਪਣੇ ਕੀਤੇ ਦਾ ਕੀਤਾ ਕੋਈ ਜ਼ੋਰ ਨਹੀਂ ਚੱਲਦਾ, ਸਭ ਕੁਝ ਧੁਰ ਸੰਜੋਗ ਮੁਤਾਬਿਕ ਹੁੰਦਾ, ਜੋ ਪਹਿਲਾਂ ਹੀ ਲਿਖਿਆ ਗਿਆ।
ਇੱਥੇ ਇੱਕ ਸਵਾਲ ਬਣਦਾ ਹੈ, ਜੇ ਸਭ ਕੁਝ ਪਹਿਲਾਂ ਹੀ ਲਿਖਿਆ ਧੁਰ ਸੰਜੋਗ ਹੈ, ਤਾਂ ਫਿਰ ਕਰਮ ਕਮਾਉਣ ਦਾ ਕੀ ਫਾਇਦਾ? ਇਹ ਦੋਵੇਂ ਗੱਲਾਂ ਆਪਸ 'ਚ ਕਿਵੇਂ ਜੁੜਦੀਆਂ ਨੇ?
ਬਹੁਤ ਬਹੁਤ ਅਹਿਮ ਸਵਾਲ ਹੈ ਤੁਹਾਡਾ। ਦੇਖੋ ਜੀ, ਗੁਰਮਤ ਬਹੁਤ ਗਹਿਰੀ ਹੈ। ਧੁਰ ਸੰਜੋਗ ਜਾਂ ਧੁਰ ਦਾ ਲਿਖਿਆ, ਇਹ ਕੋਈ ਐਵੇਂ ਬਾਹਰੋਂ ਥੋਪਿਆ ਹੁਕਮ ਨਹੀਂ।
ਅੱਛਾ।
ਗੁਰਬਾਣੀ ਸਮਝਾਉਂਦੀ ਹੈ ਕਿ ਇਹ ਧੁਰ ਸੰਜੋਗ ਵੀ ਸਾਡੇ ਪਿਛਲੇ ਜਨਮਾਂ ਦੇ ਕੀਤੇ ਕਰਮਾਂ ਦੇ ਆਧਾਰ ਤੇ ਹੀ ਬਣਦਾ ਹੈ। ਜਿਵੇਂ ਆਸਾ ਦੀ ਵਾਰ ਚ ਆਉਂਦਾ, ਨਾਨਕ ਜੀਉ ਪਾਏ ਕੇ ਲਿਖ ਨਾਵੈ ਧਰਮ ਬਹਾਲਿਆ, ਉੱਥੇ ਸੱਚੇ ਹੀ ਸੱਚ ਨਿਬੜੇ।
ਹਾਂਜੀ ਹਾਂਜੀ।
ਧਰਮਰਾਜ ਵੀ ਕਰਮਾਂ ਦਾ ਲੇਖਾ ਦੇਖ ਕੇ ਹੀ ਨਿਆਂ ਕਰਦਾ ਹੈ। ਇਸ ਲਈ ਕਰਮ ਕਮਾਉਣੇ ਦੀ ਮਹੱਤਤਾ ਤਾਂ ਹਮੇਸ਼ਾ ਹੀ ਹੈ, ਕਿਉਂਕਿ ਸਾਡੇ ਅੱਜ ਦੇ ਕਰਮ ਸਾਡਾ ਕੱਲ੍ਹ ਦਾ ਸੰਜੋਗ ਬਣਾ ਰਹੇ ਨੇ।
ਠੀਕ ਹੈ, ਠੀਕ ਹੈ।
ਕੀਤਾ ਕਿਛੂ ਨਾ ਹੋਵਈ ਦਾ ਮਤਲਬ ਹੈ ਉਸ ਵੇਲੇ ਦੀ ਬੇਵਸੀ, ਜਦੋਂ ਫਲ ਭੋਗਣ ਦਾ ਟਾਈਮ ਆ ਗਿਆ। ਇਹ ਕਰਮ ਦੇ ਸਿਧਾਂਤ ਨੂੰ ਰੱਦ ਨਹੀਂ ਕਰਦਾ। ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਮਰਨ ਪਿੱਛੋਂ ਦੇ ਕਰਮਕਾਂਡ ਤਾਂ ਹੀ ਸਫਲ ਨੇ ਜੇ ਜੀਂਦੇ ਜੀ ਚੰਗੇ ਕਰਮ ਕੀਤੇ ਹੋਣ।
ਬਿਲਕੁਲ ਸਪਸ਼ਟ ਹੋ ਗਿਆ ਜੀ। ਕਰਮ ਤੇ ਧੁਰ ਦਾ ਲੇਖ ਇਹ ਆਪਸ ਵਿੱਚ ਜੁੜੇ ਹੋਏ ਨੇ। ਹੁਣ ਤੱਕ ਤਾਂ ਜ਼ਿਆਦਾਤਰ ਗੱਲ ਦੁੱਖ, ਰੋਗ, ਵਿਛੋੜੇ ਦੀ ਹੋਈ। ਕੀ ਇਸ ਤੋਂ ਨਿਕਲਣ ਦਾ ਕੋਈ ਰਾਹ ਵੀ ਹੈ? ਅਗਲੀ ਤੁਕ ਸ਼ਾਇਦ ਉਮੀਦ ਦਿੰਦੀ ਹੈ, ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ।
ਹਾਂਜੀ, ਬਿਲਕੁਲ। ਇੱਥੇ ਹੁਣ ਗੁਰੂ ਸਾਹਿਬ ਹੱਲ ਦੱਸ ਰਹੇ ਨੇ, ਸਾਰੇ ਦੁੱਖਾਂ ਦਾ, ਸਾਰੇ ਵਿਛੋੜਿਆਂ ਦਾ ਅੰਤ ਕਿਵੇਂ ਹੋਵੇਗਾ। ਵਡਭਾਗੀ, ਵੱਡੇ ਭਾਗਾਂ ਨਾਲ।
ਮਤਲਬ ਚੰਗੇ ਕਰਮਾਂ ਸਦਕਾ?
ਹਾਂ, ਚੰਗੇ ਕਰਮਾਂ ਸਦਕਾ ਤੇ ਪ੍ਰਭੂ ਦੀ ਆਪਣੀ ਮਿਹਰ ਨਾਲ। ਜਦੋਂ ਮੇਰਾ ਪ੍ਰਭੂ ਮਿਲੇ, ਜਦੋਂ ਰੱਬ ਮਿਲ ਪੈਂਦਾ ਹੈ, ਉਹਦੇ ਨਾਲ ਇੱਕ ਹੋ ਜਾਈਦਾ ਹੈ, ਤਾਂ ਜਨਮਾਂ ਜਨਮਾਂ ਦੇ ਵਿਛੋੜੇ ਦੇ ਦੁੱਖ, ਸਾਰੇ ਕਲੇਸ਼ ਸਭ ਖਤਮ, ਉਤਰੈ ਸਭ ਵਿਯੋਗ।
ਤੇ ਇਸ ਮਿਲਾਪ ਲਈ, ਇਸ ਛੁਟਕਾਰੇ ਲਈ ਗੁਰੂ ਸਾਹਿਬ ਖੁਦ ਅਰਦਾਸ ਕਰ ਰਹੇ ਨੇ, ਨਾਨਕ ਕਉ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਬੰਦੀ ਮੋਚ, ਬੰਧਨਾਂ ਤੋਂ ਛੁਡਾਉਣ ਵਾਲਾ। ਕਿੰਨੀ ਨਿਮਰਤਾ ਹੈ ਇਸ ਅਰਦਾਸ 'ਚ।
ਬਹੁਤ ਜ਼ਿਆਦਾ। ਇਹ ਗੁਰੂ ਨਾਨਕ ਸਾਹਿਬ ਦੀ ਮੋਹਰ ਹੇਠ ਸਮੁੱਚੀ ਲੋਕਾਈ ਲਈ ਅਰਦਾਸ ਹੈ। ਹੇ ਮੇਰੇ ਮਾਲਿਕ ਸਾਹਿਬ, ਤੂੰ ਤਾਂ ਬੰਧਨਾਂ ਤੋਂ ਛੁਡਾਉਣ ਵਾਲਾ ਹੈ, ਬੰਦੀ ਮੋਚ।
ਕਿਹੜੇ ਬੰਧਨ?
ਮਾਇਆ ਦੇ, ਵਿਕਾਰਾਂ ਦੇ, ਕੀਤੇ ਕਰਮਾਂ ਦੇ, ਜਨਮ ਮਰਨ ਦੇ ਚੱਕਰ ਦੇ, ਇਹ ਸਾਰੇ ਬੰਧਨ ਨੇ। ਕਿਰਪਾ ਕਰਕੇ ਮੈਨੂੰ ਇਹਨਾਂ ਤੋਂ ਬਚਾ ਲੈ, ਰਾਖ ਲੈ। ਇਹ ਅਰਦਾਸ ਸਾਨੂੰ ਵੀ ਸਿਖਾਉਂਦੀ ਹੈ ਕਿ ਆਪਣੇ ਹੰਭਲੇ ਦੇ ਨਾਲ-ਨਾਲ ਰੱਬ ਦੀ ਮਿਹਰ ਲਈ ਅਰਜ਼ੋਈ ਕਰਨੀ ਕਿੰਨੀ ਜ਼ਰੂਰੀ ਹੈ।
ਸਹੀ ਗੱਲ ਹੈ। ਸੰਗਤ ਜੀ, ਜੇਕਰ ਆਪ ਜੀ ਨੂੰ ਇਹ ਵਿਚਾਰ ਚੰਗੀ ਲੱਗ ਰਹੀ ਹੈ ਤਾਂ ਕਿਰਪਾ ਕਰਕੇ Gurbani with Vichar channel ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਇਸ ਗੱਲਬਾਤ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰ ਸੰਗਤਾਂ ਤੱਕ ਵੀ ਪਹੁੰਚ ਸਕੇ।
ਹਾਂਜੀ, ਜ਼ਰੂਰ।
ਤੇ ਹੁਣ ਆਪਾਂ ਪੌੜੀ ਦੀ ਆਖਰੀ ਤੁਕ ਤੇ ਆਉਂਦੇ ਹਾਂ, ਜਿਹੜੀ ਮੇਰੇ ਖਿਆਲ 'ਚ ਕੱਤਕ ਮਹੀਨੇ ਦਾ ਸਭ ਤੋਂ ਕੀ ਕਹਿੰਦੇ ਨੇ, ਉੱਤਮ ਕਰਮ ਦੱਸਦੀ ਹੈ। ਕੱਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਪਹਿਲਾਂ ਕਰਮਾਂ ਦੀ ਗੱਲ ਹੋਈ ਤੇ ਅੰਤ ਵਿੱਚ ਸਾਧ ਸੰਗਤ।
ਹਾਂਜੀ, ਇਹ ਸਾਰੀ ਵਿਚਾਰ ਦਾ ਮਤਲਬ ਕਿ ਸਿਖਰ ਹੈ, ਨਿਚੋੜ ਹੈ। ਜੇ ਪੁੱਛੀਏ ਕਿ ਕੱਤਕ ਵਿੱਚ ਸਭ ਤੋਂ ਵਧੀਆ ਕਰਮ ਕਿਹੜਾ ਕਰਨਾ ਹੈ, ਤਾਂ ਜਵਾਬ ਹੈ ਸਾਧ ਸੰਗ।
ਸਾਧ ਸੰਗ।
ਹਾਂ, ਉਹ ਸਤਸੰਗ, ਉਹ ਮਿਲ ਬੈਠਣਾ ਜਿੱਥੇ ਗੁਰੂ ਦੀ, ਰੱਬ ਦੀ ਗੱਲ ਹੋਵੇ, ਬਾਣੀ ਦੀ ਵਿਚਾਰ ਹੋਵੇ, ਗੁਰਮੁਖ ਮਿਲਣ। ਗੁਰੂ ਸਾਹਿਬ ਕਹਿੰਦੇ ਨੇ, ਜਿਨ੍ਹਾਂ ਵਡਭਾਗੀਆਂ ਨੂੰ ਕੱਤਕ 'ਚ ਸਾਧ ਸੰਗਤ ਮਿਲ ਜਾਂਦੀ ਹੈ, ਉਹਨਾਂ ਦੀਆਂ ਸਾਰੀਆਂ ਚਿੰਤਾਵਾਂ, ਫਿਕਰ, ਡਰ, ਸਭੇ ਸੋਚ ਉਹ ਖਤਮ ਹੋ ਜਾਂਦੇ ਨੇ, ਬਿਨਸੈ।
ਅਜਿਹਾ ਕਿਉਂ ਹੁੰਦਾ ਹੈ ਜੀ? ਸਾਧ ਸੰਗਤ 'ਚ ਐਸੀ ਕੀ ਖਾਸ ਗੱਲ ਹੈ?
ਦੇਖੋ, ਸਾਧ ਸੰਗਤ ਉਹ ਜਗ੍ਹਾ ਹੈ ਜਿੱਥੇ ਪ੍ਰਭੂ ਦਾ ਵਾਸਾ ਮੰਨਿਆ ਗਿਆ ਹੈ, ਜਿੱਥੇ ਉਸਦੇ ਗੁਣ ਗਾਏ ਜਾਂਦੇ ਨੇ। ਉੱਥੇ ਜਾਣ ਨਾਲ ਮਨ ਟਿਕਦਾ ਹੈ, ਬਿਰਤੀ ਸਾਫ਼ ਹੁੰਦੀ ਹੈ। ਤੇ ਜਿਹੜੇ ਰੋਗ ਤੇ ਸੋਚਾਂ ਰੱਬ ਨੂੰ ਭੁੱਲਣ ਕਰਕੇ ਪੈਦਾ ਹੋਏ ਸੀ, ਉਹ ਆਪਣੇ ਆਪ ਹਟਣ ਲੱਗ ਪੈਂਦੇ ਨੇ। ਗੁਰੂ ਸਾਹਿਬ ਦਾ ਫਰਮਾਨ ਹੈ, ਮਿਲ ਸਤਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭੂ ਵਸੈ ਜੀਓ।
ਹਾਂਜੀ।
ਤੇ ਇਹ ਕਰਮ ਸਾਰੇ ਕਰਮਾਂ ਤੋਂ ਉੱਤਮ ਹੈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਇਸ ਲਈ ਕੱਤਕ ਦਾ ਸੁਨੇਹਾ ਹੈ, ਆਪਣੇ ਕਰਮ ਸੁਧਾਰੋ ਤੇ ਸਾਧ ਸੰਗਤ ਕਰੋ।
ਤਾਂ ਇਸ ਸਾਰੀ ਗੱਲਬਾਤ ਦਾ ਸਾਰ ਇਹ ਹੋਇਆ ਕਿ ਰੱਬੀ ਮਿਲਾਪ ਦੀ ਸ਼ਾਂਤੀ ਸਰਦਰੁੱਤ ਲਈ ਅੱਸੂ ਦਾ ਪ੍ਰੇਮ ਤਾਂ ਚਾਹੀਦਾ ਹੀ ਸੀ।
ਹਾਂਜੀ, ਉਹ ਬੁਨਿਆਦ ਸੀ।
ਪਰ ਕੱਤਕ 'ਚ ਉਸ ਪ੍ਰੇਮ ਨੂੰ ਚੰਗੇ ਕਰਮਾਂ 'ਚ ਬਦਲਣਾ ਤੇ ਸਾਧ ਸੰਗਤ ਰਾਹੀਂ ਹੋਰ ਪੱਕਾ ਕਰਨਾ, ਇਹ ਬਹੁਤ ਜ਼ਰੂਰੀ ਹੈ।
ਬਿਲਕੁਲ, ਕਰਮ, ਯਾਦ ਤੇ ਸੰਗਤ, ਇਹ ਤਿੰਨੇ ਮਿਲ ਕੇ ਹੀ ਵਿਛੋੜਾ ਮਿਟਾਉਣਗੇ।
ਹਾਂਜੀ, ਕਰਮ ਸੁਧਾਰਨੇ, ਰੱਬ ਨੂੰ ਯਾਦ ਰੱਖਣਾ ਤੇ ਸਾਧ ਸੰਗਤ ਕਰਨੀ।
ਬਸ ਇਹੀ, ਪ੍ਰੇਮ ਤੋਂ ਸ਼ੁਰੂ ਕਰਕੇ ਕਰਮਾਂ ਨੂੰ ਗੁਰਮਤਿ ਮੁਤਾਬਿਕ ਕਰਨਾ, ਰੱਬ ਨੂੰ ਚੇਤੇ ਰੱਖਣਾ ਤੇ ਸਾਧ ਸੰਗਤ 'ਚ ਜੁੜਨਾ, ਇਹੀ ਕੱਤਕ ਦਾ ਰਾਹ ਹੈ ਜਿਹੜਾ ਜਨਮਾਂ ਦੇ ਵਿਜੋਗ ਤੇ ਸੋਚਾਂ ਤੋਂ ਮੁਕਤ ਕਰਕੇ ਪ੍ਰਭੂ ਮਿਲਾਪ ਦੇ ਵੱਡੇ ਭਾਗ ਤੱਕ ਲੈ ਜਾਂਦਾ ਹੈ।
ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਸਾਰੀ ਵਿਚਾਰ ਸਾਂਝੀ ਕੀਤੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਪੂਰੀ ਉਮੀਦ ਹੈ ਕਿ ਸੰਗਤ ਨੂੰ ਵੀ ਇਸ ਤੋਂ ਜ਼ਰੂਰ ਲਾਭ ਮਿਲਿਆ ਹੋਵੇਗਾ।
ਸਾਰੀ ਵਡਿਆਈ ਤਾਂ ਗੁਰੂ ਸਾਹਿਬ ਦੀ ਹੈ ਜੀ। ਵਿਚਾਰ ਕਰਦਿਆਂ ਕੋਈ ਭੁੱਲ ਹੋ ਗਈ ਹੋਵੇ ਤਾਂ ਸੰਗਤ ਬਖਸ਼ਣਯੋਗ ਹੈ, ਖਿਮਾ ਦੇ ਜਾਚਕ ਹਾਂ।
ਸੰਗਤ ਜੀ, ਇੱਕ ਵਾਰ ਫਿਰ ਬੇਨਤੀ ਹੈ ਕਿ ਜੇ ਆਪ ਜੀ ਨੂੰ ਇਹ ਉਪਰਾਲਾ ਪਸੰਦ ਆ ਰਿਹਾ ਹੈ ਤਾਂ Gurbani with Vichar channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਇਸ ਵਿਚਾਰ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।